ਬਾਪੂ।
ਹਾਂ।
ਮੈਨੂੰ ਯਾਰੀ 'ਚ ਗੱਦਾਰੀ ਕਰਨ ਵਾਲਿਆਂ ਦੀਆਂ ਕਹਾਣੀਆਂ ਸੁਣਾ।
ਤੈਨੂੰ ਕਹਾਣੀ ਸੁਣਾਉਣਾ ਭਰਾਵਾ। ਕੇਰਾਂ ਨਾ ਕਾਂ ਤੇ ਗਿੱਦੜ ਤੇ ਹਿਰਨ ਦੀ ਨਾ ਯਾਰੀ ਪੈ ਗਈ।
ਹਾਂ।
ਲਿਹਾਜ਼ ਪੈ ਗਈ, ਠੀਕ ਐ। ਵਿੱਚੋਂ ਗਿੱਦੜ ਕਰਨੀ ਚਾਹੁੰਦਾ ਸੀ ਚਲਾਕੀ।
ਹਾਂ।
ਉਹਨਾਂ ਦੀ ਮੈਂ ਦੱਸਦਾ ਤੇ ਇੱਕ ਦਿਨ ਕੀ ਹੋਇਆ ਨਾ, ਗਿੱਦੜ ਹਿਰਨ ਨੂੰ ਕਹਿੰਦਾ ਵੀ ਆ ਜਾ, ਆਪਾਂ ਜੱਟ ਦਿਓਂ ਚੁੱਬੜ ਤੋੜ ਕੇ ਲਿਆਈਏ।
ਹਾਂ।
ਤੇ ਹਿਰਨ ਕਹਿੰਦਾ ਚੱਲ। ਤੇ ਕਾਂ ਨੂੰ ਗਿੱਦੜ ਨੇ ਦੱਸਿਆ ਨਹੀਂ, ਠੀਕ ਐ। ਕਾਂ ਨੂੰ ਥੋੜ੍ਹੀ ਥੋੜ੍ਹੀ ਭਿਣਕ ਲੱਗ ਗਈ ਵੀ ਅੱਜ ਗਿੱਦੜ ਤੇ ਹਿਰਨ ਕਿਤੇ ਗਏ ਐ, ਵੀ ਗਿੱਦੜ ਕੋਈ ਚਲਾਕੀ ਨਾ ਕਰ ਦੇ। ਕਾਂ ਕਹਿੰਦਾ ਚੱਲ ਮੈਂ ਜਾਨਾ। ਇਹ ਭਰਾਵਾ ਜਦੋਂ ਦੋਨੇ ਵਗ ਗਏ, ਕਾਂ ਗਿਆ ਨਹੀਂ, ਕਹਿੰਦਾ ਮੈਂ ਪਿੱਛੋਂ ਜਾਊਂਗਾ, ਠੀਕ ਐ। ਤੇ ਜਦੋਂ ਦੋਨੇ ਵਗ ਗਏ, ਇਹਨੂੰ ਪਤਾ ਸੀਗਾ ਵੀ ਕੜੱਕਾ ਲੱਗਿਆ ਪਿਆ। ਇਹ ਹਿਰਨ ਨੂੰ ਕਹਿੰਦਾ ਚੱਲ ਤੂੰ ਚੁੱਬੜ ਤੋੜ ਕੇ ਲਿਆ ਤੇ ਮੈਂ ਜੱਟ ਦੀ ਨਿਗਾਹ ਰੱਖਦਾ। ਤੇ ਹਿਰਨ ਕਹਿੰਦਾ ਚੰਗਾ, ਮੈਂ ਤੋੜ ਲਿਆਉਣਾ। ਤੇ ਜਦੋਂ ਹਿਰਨ ਵੱਟ ਟੱਪਣ ਲੱਗਿਆ, ਕੜੱਕਾ ਲੱਗੇ ਸੀ ਤੇ ਹਿਰਨ ਦੀ ਨਾ ਕੜੱਕੇ 'ਚ ਲੱਤ ਫਸ ਗਈ। ਤੇ ਜਦੋਂ ਲੱਤ ਫਸ ਗਈ ਤੇ ਭਰਾਵਾ ਹਿਰਨ ਡਿੱਗ ਪਿਆ, ਹਨਾ, ਚੰਘਿਆੜਾਂ ਮਾਰੇ ਹਿਰਨ ਤੇ ਪੂਰਾ ਰੌਲਾ ਪਾਵੇ, ਓਏ ਗਿੱਦੜਾ ਆ ਜਾ ਕੱਢ ਦੇ, ਗਿੱਦੜਾ ਆ ਜਾ ਕੱਢ ਦੇ। ਤੇ ਗਿੱਦੜ ਦੂਰ ਲੁਕਿਆ ਬੈਠਾ ਤੇ ਹੱਸੀ ਜਾਵੇ, ਤਾੜੀਆਂ ਮਾਰੀ ਜਾਵੇ ਤੇ ਵੀ ਕਹਿੰਦਾ ਹੋ ਲੈ ਜੱਟ ਵੀ ਆਉਂਦਾ ਤੇ ਅੱਜ ਨਾਲੇ ਇਹਨੂੰ ਕੁੱਟੂਗਾ ਤੇ ਨਾਲੇ ਇਹਦੀ ਬੇਇੱਜ਼ਤੀ ਕਰੂਗਾ ਤੇ ਆਪਾਂ ਸਵਾਦ ਲਵਾਂਗੇ। ਤੇ ਭਈ ਕਾਂ ਨੂੰ ਪਤਾ ਹੀ ਸੀਗਾ। ਕਾਂ ਜਦੋਂ ਉੱਡ ਕੇ ਆਇਆ, ਹਿਰਨ ਡਿੱਗਿਆ ਪਿਆ ਤੇ ਕਾਂ ਨੂੰ ਮੱਥਾ ਠਣਕਿਆ, ਕਹਿੰਦਾ ਲੈ ਉਹੀ ਕੰਮ ਹੋ ਗਿਆ, ਗਿੱਦੜ ਤਾਂ ਕਰ ਗਿਆ ਚਲਾਕੀ। ਹਿਰਨ ਕੋਲੇ ਆ ਕੇ ਬਹਿ ਗਿਆ ਕਾਂ ਤੇ ਕਾਂ ਉਹਨੂੰ ਕਹਿੰਦਾ ਦੇਖ ਭਰਾਵਾ, ਗਿੱਦੜ ਤਾਂ ਕਰ ਗਿਆ ਚਲਾਕੀ। ਉਹ ਕਹਿੰਦਾ ਹਾਂ ਬਈ, ਮੈਨੂੰ ਵੀ ਲੱਗਦਾ ਐ। ਤੇ ਕਹਿੰਦਾ ਹੁਣ ਮੇਰੇ 'ਚ ਇੰਨਾ ਤਾਂ ਜ਼ੋਰ ਨਹੀਂ, ਪਹੁੰਚ ਨਹੀਂ ਵੀ ਮੈਂ ਤੈਨੂੰ ਇਹ 'ਚੋਂ ਕੜੱਕੇ 'ਚੋਂ ਕੱਢ ਸਕਾਂ, ਪਰ ਤੈਨੂੰ ਇੱਕ ਸਕੀਮ ਦੇ ਦਿੰਨਾ।
ਹਾਂ।
ਉਹ ਕਹਿੰਦਾ ਚੱਲ ਸਕੀਮ ਦੇ ਦੇ, ਕੀ ਐ? ਕਹਿੰਦਾ ਆਪਣੀ ਚੱਲ ਜੇ।
ਹਾਂ।
ਤੇ ਕਹਿੰਦਾ ਹਾਂ ਚੱਲ ਸਕੀਮ ਦੇ ਦੇ। ਕਹਿੰਦਾ ਤੂੰ ਨਾ ਇੱਥੇ ਮਰਿਆਂ ਵਾਂਗੂ ਪੈ ਜੀਂ।
ਹਾਂ।
ਠੀਕ ਐ, ਮਰਿਆਂ ਵਾਂਗੂ ਪੈ ਜੀਂ, ਸਾਹ ਨਾ ਲਈਂ, ਜਦੋਂ ਪਹਿਲਾਂ ਸਾਹ ਲਈ ਜਾਈਂ, ਜਦੋਂ ਜੱਟ ਜਮਾਂ ਕੋਲੇ ਆ ਗਿਆ ਸਾਹ ਬੰਦ ਕਰ ਦੀਂ ਤੇ ਮਰਿਆਂ ਵਾਂਗੂ ਪੈ ਜੀਂ ਵੀ ਇਹ ਤਾਂ ਮਰਿਆ ਪਿਆ। ਉਹ ਕਹਿੰਦਾ ਠੀਕ ਐ। ਤੇ ਕਹਿੰਦਾ ਚੰਗਾ। ਤੇ ਕਹਿੰਦਾ ਜਦੋਂ ਜੱਟ ਨੇ ਕੜੱਕਾ ਖੋਲ੍ਹਤਾ, ਨਾਲ ਦੀ ਨਾਲ ਛਾਲ ਮਾਰ ਕੇ ਭੱਜ ਲਈਂ। ਕਹਿੰਦਾ ਚੰਗਾ। ਉਹ ਭਾਈ ਉਹਨੇ ਉਵੇਂ ਹੀ ਕੀਤੀ ਸਕੀਮ, ਕਾਂ ਉੱਡ ਕੇ ਦਰਖਤ ਤੇ ਬਹਿ ਗਿਆ ਤੇ ਜਦੋਂ ਜੱਟ ਕੋਲੇ ਆਇਆ ਤੇ ਜੱਟ ਕਹਿੰਦਾ ਲੈ ਚੁੱਬੜ ਖਾਂਦਾ ਸੀ, ਮਾਂਜਤਾ ਨਾ ਅੱਜ, ਆਹ ਸੁੱਟਤਾ ਮਾਰ ਕੇ, ਹੈਂ। ਕਹਿੰਦਾ ਲੈ ਹੁਣ ਮਰਿਆ ਤਾਂ ਪਿਆ ਹੀ ਆ, ਤੈਨੂੰ ਧੂਹ ਕੇ ਵਾਹਣ ਚੋਂ ਬਾਹਰ ਕੱਢ ਦਈਏ। ਠੀਕ ਐ। ਤੇ ਭਾਈ ਉਹੀ ਹੋਈ ਗੱਲ, ਜਦੋਂ ਜੱਟ ਨੇ ਕੜੱਕਾ ਖੋਲ੍ਹ ਲਿਆ ਤੇ ਉਹ ਜਮਾਂ ਸਾਹ ਬੰਦ ਕਰਕੇ ਪੈ ਗਿਆ। ਠੀਕ ਐ, ਹਿਰਨ। ਤੇ ਜੱਟ ਨੇ ਕੀ ਕੀਤਾ, ਲੱਤ ਫੜ ਕੇ ਉਹਦੀ ਤੇ ਐਂ ਘੜੀਸ ਕੇ ਵਾਹਣ ਤੋਂ ਬਾਹਰ ਕੱਢਤਾ। ਜਦੋਂ ਜੱਟ ਨੇ ਪਲਾਂਘ ਭਰੀ ਤੇ ਉੱਡ ਕੇ ਉਹਦਾ ਵੱਜਿਆ, ਭੱਜ ਗਿਆ। ਉੱਡ ਕੇ ਭੱਜ ਗਿਆ ਤੇ ਜੱਟ ਕਹਿੰਦਾ ਆਹ ਕੀ ਓਏ, ਇਹ ਤਾਂ ਉੱਠ ਕੇ ਭੱਜ ਗਿਆ। ਜੱਟ ਕੋਲੇ ਕੁਹਾੜੀ ਸੀ, ਠੀਕ ਐ। ਹਿਰਨ ਘਚੋਨੀਆਂ ਜਿਹੀਆਂ ਤਾਂ ਮਾਰਦਾ ਹੁੰਦਾ ਨਾ, ਲੀਚੀਆਂ ਜਿਹੀਆਂ ਖਾਂਦਾ ਹੁੰਦਾ। ਤੇ ਜੱਟ ਨੇ ਭਰਾਵਾ ਜਦੋਂ ਐਂ ਕੁਹਾੜੀ ਸੀ ਮਾਰੀ ਚਲਾਵੀਂ, ਹਿਰਨ ਨੇ ਤਾਂ ਮਾਰੀ ਲੀਚੀ ਤੇ ਜਾ ਕੇ ਗਿੱਦੜ ਦੇ ਵੱਜੀ ਇੱਥੇ।
ਹਾਂ।
ਜਿਹੜਾ ਗਦਾਰੀ ਕਰਦਾ ਸੀ।
ਹਾਂ।
ਉਹ ਜਿਹੜਾ ਓਹਲੇ ਲੁਕਿਆ ਬੈਠਾ ਸੀਗਾ।
ਹਾਂ।
ਗਿੱਦੜ ਦੇ ਵੱਜੀ, ਗਿੱਦੜ ਦਾ ਗਲ ਵੱਢਤਾ ਤੇ ਗਿੱਦੜ ਸਹਿਕੇ ਪਿਆ ਵਾ ਭਰਾਵਾ, ਤੇ ਬੋਲ ਮਾਰੇ ਹਿਰਨ ਨੂੰ ਤੇ ਕਾਂ ਨੂੰ। ਤੇ ਹਿਰਨ ਤਾਂ ਹੁਣ ਜਦੋਂ ਮਾਰੀ ਕੇਰਾਂ ਸਪੀਡ ਮਾਰੇ, ਉਹ ਟੱਪ ਜਾਂਦਾ, ਉਹ ਟੱਪ ਗਿਆ। ਕਾਂ ਉਤਰਿਆ ਗਿੱਦੜ ਕੋਲੇ ਤੇ ਕਾਂ ਕਹਿੰਦਾ, ਬਚਾਉਣ ਵਾਲਾ ਪਰਮਾਤਮਾ ਹੈ।
ਹਾਂ।
ਠੀਕ ਹੈ, ਤੂੰ ਮਾਰਨ ਵਾਲਾ ਸੀਗਾ, ਠੀਕ ਹੈ, ਉਹਨੂੰ ਪਰਮਾਤਮਾ ਨੇ ਤਾਂ ਬਚਾ ਲਿਆ।
ਹਾਂ।
ਤੇ ਤੂੰ ਗਦਾਰੀ ਕੀਤੀ ਸੀ, ਤੈਨੂੰ ਮਰਵਾਤਾ ਹੈਂ। ਯਾਰੀ 'ਚ ਗਦਾਰੀ ਕਰਨ ਵਾਲਿਆਂ ਨਾਲ ਕਹਿੰਦਾ ਐਂ ਹੁੰਦੀ ਹੈ, ਠੀਕ ਹੈ। ਤੇ ਜੇ ਉਹ ਭੋਲਾ ਸੀ, ਉਹ ਤੇਰੇ ਮਗਰ ਲੱਗ ਗਿਆ, ਤੂੰ ਚਲਾਕ ਸੀਗਾ ਤੇ ਉਹਨੂੰ ਤੂੰ ਫਸਵਾਇਆ, ਤੇ ਅੱਜ ਤੇਰੇ ਨਾਲ ਕੀ ਹੋਈ ਕਹਿੰਦਾ। ਤੇ ਗਿੱਦੜ ਭਰਾਵਾ ਚਾਰੇ ਲੱਤਾਂ ਕੱਢ ਕੇ ਪੈ ਗਿਆ, ਕਹਿੰਦਾ ਮੈਥੋਂ ਗਲਤੀ ਹੋ ਗਈ ਤੇ ਐਦੂੰ ਬਾਅਦ ਮੈਂ ਗਦਾਰੀ ਨਹੀਂ ਕਰਦਾ, ਠੀਕ ਹੈ, ਐਂ ਨਹੀਂ ਕਰਦਾ। ਤੇ ਭਰਾਵਾ ਉਹ ਕਹਿੰਦਾ ਨਹੀਂ, ਗਿੱਦੜ ਵਾਲੇ ਖੂਨ ਚੋਂ ਕਹਿੰਦਾ ਗਦਾਰੀ ਕਦੇ ਨਹੀਂ ਜਾ ਸਕਦੀ, ਠੀਕ ਹੈ। ਕਹਿੰਦਾ ਮੈਨੂੰ ਅੱਜ ਬਚਾ ਲਾ, ਕੁਹਾੜੀ ਕੱਢ ਦੇ। ਕਾਂ ਨੇ ਮਾਰੀ ਉਡਾਰੀ, ਜਾ ਕੇ ਹਿਰਨ ਕੋਲੇ ਵੱਜਿਆ ਤੇ ਕਹਿੰਦਾ ਚੱਲ ਆਪਾਂ ਘਰੇ ਚੱਲ ਗਏ। ਤੇ ਉੱਥੇ ਪਿਆ ਪਿਆ ਸਹਿਕਦਾ ਹੀ ਮਰ ਗਿਆ ਗਿੱਦੜ। ਇਹ ਕਹਿੰਦੇ ਆ ਵੀ ਲਿਹਾਜ਼ ਜਦੋਂ ਪੈ ਜੇ ਤਾਂ ਪਹਿਲਾਂ ਹੀ ਪਰਖ ਲੈ ਵੀ ਕਿਹੜਾ ਕਿਹੜਾ ਗਿੱਦੜ ਹੈ। ਹੈਂ, ਗਿੱਦੜਾਂ ਦੇ ਖੂਨ ਚੋਂ ਗਦਾਰੀ ਨਹੀਂ ਜਾਂਦੀ ਹੁੰਦੀ। ਕਿੰਨੇ ਹੀ ਅੱਲਾ ਗਲਤੀ ਕਰਕੇ ਆਖਦੇ ਬਾਈ ਮੈਂ ਇਦੂੰ ਬਾਅਦ ਨਹੀਂ ਕਰਦਾ, ਤੇਰਾ ਲਿਹਾਜੀ ਆਂ, ਐ। ਜਿਹਨੇ ਕੇਰਾਂ ਗਲਤੀ ਕਰਤੀ, ਉਹ ਦੁਬਾਰੇ ਵੀ ਕਰੂਗਾ, ਦੁਬਾਰੇ ਵੀ ਗਦਾਰੀ ਕਰੂਗਾ। ਉਹ 'ਚ ਗਿੱਦੜ ਦਾ ਖੂਨ ਹੁੰਦਾ ਹੈ। ਇਹ ਕਹਾਣੀ ਹੁੰਦੀ ਹੈ, ਠੀਕ ਹੈ। ਵੀ ਲਿਹਾਜ਼ ਪਾ ਲਓ, ਪਰਖ ਲਓ ਉਹਨੂੰ ਸਮਾਰ ਕੇ। ਜਦੋਂ ਕੇਰਾਂ ਗਦਾਰੀ ਕਰ ਗਿਆ, ਦੁਬਾਰੇ ਉਹਦੇ ਨਾਲ ਨਾ ਰਲੋ, ਨਾਲ ਨਾ ਰਹੋ, ਦੁਬਾਰੇ ਵੀ ਗਦਾਰੀ ਕਰੂਗਾ ਉਹ ਜਦੋਂ ਇੱਕ ਵਾਰੀ ਗਦਾਰੀ ਕਰਤੀ। ਜਿਹੜੇ ਅਸਲ ਖੂਨ ਹੁੰਦੇ ਐ, ਸਹੀ ਹੁੰਦੇ ਐ, ਠੀਕ ਹੈ, ਉਹ ਗਦਾਰੀ ਨਹੀਂ ਕਰਦੇ। ਹਮੇਸ਼ਾ ਤੇਰੇ ਪੱਖ ਦੀ ਗੱਲ ਕਰਨਗੇ, ਯਾਰੀ ਦੀ ਗੱਲ ਕਰਨਗੇ, ਭਾਵੇਂ ਅੱਧੀ ਰਾਤ ਨੂੰ ਲੋੜ ਪੈ ਜੇ, ਠੀਕ ਹੈ, ਪਿੱਛੇ ਨਹੀਂ ਹਟਦੇ ਉਹ। ਜਿਹਨੇ ਕੇਰਾਂ ਗਦਾਰੀ ਕਰਤੀ, ਉਹ ਨਹੀਂ ਕਹਿੰਦੇ ਹੁੰਦੇ, ਰੱਸਾ ਚੱਬਣ ਵਾਲੇ ਨੂੰ ਬਾਨ ਨਹੀਂ ਜਾਂਦੀ ਹੁੰਦੀ, ਰੱਸਾ ਚੱਬਣੋਂ ਨਹੀਂ ਹਟਦਾ। ਉਹ ਗੱਲ ਹੈ, ਗਦਾਰੀ ਕਰਨ ਵਾਲਾ ਗਦਾਰੀ ਕਰਨੋਂ ਨਹੀਂ ਹਟਦਾ। ਤੇ ਲਿਹਾਜ਼, ਯਾਰ ਦੋਸਤੀ, ਯਾਰੀ ਦੋਸਤੀ ਤੇ ਯਾਰੀ ਪਰਖ ਕੇ, ਸਮਝ ਕੇ, ਟਾਈਮ ਲਾ ਕੇ ਪਾਉਣੀ ਚਾਹੀਦੀ ਹੈ। ਐਂ ਵੀ ਤੁਰੇ ਫਿਰਦੇ ਬੰਦੇ ਨਾਲ ਹੀ ਯਾਰੀ ਪਾ ਲਈ, ਠੀਕ ਹੈ, ਓਕੇ।